ਹਾਂਜੀ ਮਿੱਤਰੋ, ਕੀ ਹਾਲ ਚਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਅੱਜ ਕੱਲ੍ਹ ਦੇ ਜੋ ਹਾਲਾਤ ਕੈਨੇਡਾ ਦੇ ਵਿੱਚ ਚੱਲ ਰਹੇ ਨੇ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਕਿ ਜਿਵੇਂ ਰੀਲਾਂ ਨਹੀਂ ਅੱਜ ਕੱਲ੍ਹ ਆਪਾਂ ਦੇਖ ਰਹੇ ਹੈਗੇ ਕਿ ਹਾਂ, ਪਹਿਲਾਂ ਤਾਂ ਇਹ ਹੁੰਦਾ ਸੀ ਕਿ ਜਦੋਂ ਆਪਣਾ ਜਵਾਕ ਬਾਹਰ ਜਾਂਦਾ ਤਾਂ ਉਹ ਪੰਜਾਬ ਪੈਸੇ ਭੇਜਦਾ, ਪਰ ਅੱਜ ਕੱਲ੍ਹ ਉਲਟ ਚੱਲ ਰਿਹਾ। ਅੱਜ ਕੱਲ੍ਹ ਜਿਹੜੇ ਬੱਚੇ ਨੇ ਉਹ ਮਾਂ ਬਾਪ ਤੋਂ ਪੈਸੇ ਮੰਗਵਾ ਰਹੇ ਨੇ। ਤੇ ਉੱਪਰੋਂ ਇੱਕ ਹੋਰ ਸਵਾਲ ਆ ਕਿ ਪਹਿਲਾਂ ਤਾਂ ਬੜੇ ਆਈਫੋਨ ਆਉਂਦੇ ਸੀ ਨਾ, ਕੈਨੇਡਾ ਜਾਂਦੇ ਸੀ ਜਾਂ ਆਸਟ੍ਰੇਲੀਆ ਜਾਂਦੇ ਸੀ, ਫਿਰ ਮਾਂ ਬਾਪ ਨੂੰ ਆਈਫੋਨ ਭੇਜਤੇ, ਆਹ ਫੋਨ ਭੇਜਤਾ, ਜੋ ਕੁਛ ਆ। ਅੱਜ ਕੱਲ੍ਹ ਕਿਉਂ ਨਹੀਂ ਭੇਜ ਸਕਦੇ ਹੈਗੇ? ਪਹਿਲੀ ਗੱਲ ਤਾਂ ਇਹ ਆ, ਨੋਰਮਲ ਚੱਲੀ ਜਾ ਰਿਹਾ ਨਾ ਕਿ ਜੋ ਵੀ ਕੈਨੇਡਾ ਦੇ ਹਾਲਾਤ ਨੇ ਉਹ ਸਟੂਡੈਂਟਾਂ ਦੇ ਆਉਣ ਕਰਕੇ ਹੋ ਗਏ। ਤੁਹਾਨੂੰ ਮੈਂ ਰਿਐਲਿਟੀ ਦੱਸਾਂ, ਸਟੂਡੈਂਟਾਂ ਦੇ ਆਉਣ ਕਰਕੇ ਕੁਛ ਨੁਕਸਾਨ ਨਹੀਂ ਹੋਇਆ ਹੈਗਾ ਕੈਨੇਡਾ ਨੂੰ। ਜੋ ਵੀ ਕੈਨੇਡਾ ਦਾ ਅੱਜ ਹਾਲਾਤ ਨੇ ਉਹ ਸਾਰੇ ਹੈਗੇ ਨੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਕਰਕੇ। ਉਹ ਬੰਦੇ ਨੂੰ ਪਤਾ ਕਿ ਇਹ ਮੇਰਾ ਲਾਸਟ ਕਾਰਜਕਾਲ ਆ ਨਾ, ਜੋ ਵੀ ਕੈਨੇਡਾ ਦੇ ਵਿੱਚ ਹੁਣ ਇੱਥੇ ਨੇ ਪ੍ਰਾਈਮ ਮਿਨਿਸਟਰ ਰਹਿਣਾ, ਇਸ ਤੋਂ ਬਾਅਦ ਉਸ ਬੰਦੇ ਦੀ ਸਰਕਾਰ ਨਹੀਂ ਆ ਰਹੀ, ਤਾਂ ਉਹ ਜਿੰਨਾ ਹੋ ਸਕਦਾ ਓਨਾ ਲੁੱਟ ਰਿਹਾ। ਉਸ ਬੰਦੇ ਨੇ ਵੱਧ ਤੋਂ ਵੱਧ ਸਟੂਡੈਂਟ ਬੁਲਾਏ। ਇਹਦੇ ਵਿੱਚ ਕੋਈ ਇਹ ਨਹੀਂ ਕਹਿੰਦਾ ਕਿ ਮਾੜੀ ਗੱਲ ਆ। ਉਹਨਾਂ ਨੂੰ ਇੱਥੇ ਕੈਨੇਡਾ ਦੇ ਵਿੱਚ ਇੰਨਾ ਕੁ ਜ਼ਿਆਦਾ ਕੰਮ ਵੱਧ ਰਿਹਾ, ਪੋਪੂਲੇਸ਼ਨ ਇੰਨੀ ਕੁ ਜ਼ਿਆਦਾ ਘੱਟ ਕਿ ਉਹਨਾਂ ਨੂੰ ਲੋੜ ਹੈਗੀ ਆ। ਇੱਥੇ ਦੇ ਜਿਹੜੇ ਜ਼ਿਆਦਾਤਰ ਜੋ ਹੁੰਦੀ ਆ ਨਾ ਪੋਪੂਲੇਸ਼ਨ, ਉਹ ਓਲਡ ਏਜ ਆ, ਉਹਨਾਂ ਦੇ ਵਿੱਚ ਯੰਗ ਬਹੁਤ ਘੱਟ ਨੇ। ਜਿਹੜੇ ਯੰਗ ਨੇ ਮੋਸਟਲੀ ਜਾਂ ਯੂਕੇ ਜਾ ਰਹੇ ਨੇ ਜਾਂ ਯੂ ਐਸ ਜਾ ਰਹੇ ਨੇ, ਅਤੇ ਇੱਥੇ ਯੰਗ ਏਜ ਵਾਲੇ ਬਹੁਤ ਘੱਟ ਨੇ। ਜੇ ਤੁਸੀਂ ਪੁਰਾਣੀਆਂ ਕੰਪਨੀਆਂ ਦੇ ਵਿੱਚ ਕੁਛ ਵੀ ਦੇਖੋ ਨਾ, ਚਾਲੀ ਚਾਲੀ ਸਾਲ ਤੋਂ ਇੱਥੇ ਬਜ਼ੁਰਗ ਕੰਮ ਕਰ ਰਹੇ ਨੇ, ਪਰ ਉਹਨਾਂ ਦੇ ਵਿੱਚ ਨਵੇਂ ਯੰਗ ਜਨਰੇਸ਼ਨ ਬਹੁਤ ਘੱਟ ਆ। ਤਾਂ ਕਰਕੇ ਉਹਨਾਂ ਨੂੰ ਲੋੜ ਸੀ, ਬਹੁਤ ਵਧੀਆ ਸਟੂਡੈਂਟ ਨੂੰ ਬੁਲਾਇਆ। ਪਰ ਉਸ ਤੋਂ ਬਾਅਦ ਉਹਨਾਂ ਨੇ ਹੋਰ ਕੀ ਕੀਤਾ, ਸਟੂਡੈਂਟ ਚਾਲੀ ਚਾਲੀ ਤੀਹ ਤੀਹ ਲੱਖ ਲਾ ਕੇ ਕੈਨੇਡਾ ਦੇ ਵਿੱਚ ਆ ਰਹੇ ਨੇ। ਹੋਰ ਕੌਣ ਆ ਰਿਹਾ ਕੈਨੇਡਾ ਦੇ ਵਿੱਚ? ਅਫਗਾਨਿਸਤਾਨ ਦੇ ਵਿੱਚ ਰੌਲਾ ਪਿਆ ਤਾਂ ਸਾਰੇ ਦੇ ਸਾਰੇ ਅਫਗਾਨਿਸਤਾਨ ਜਿੰਨੇ ਵੀ ਉਹਨਾਂ ਨੂੰ ਮਿਲਦੇ ਨੇ ਕਿ ਹਾਂ ਆ ਜਾਓ, ਫ੍ਰੀ ਬੁਲਾਇਆ ਜਾ ਰਿਹਾ ਅਤੇ ਏਅਰਪੋਰਟ 'ਤੇ ਆ ਕੇ ਉਹਨਾਂ ਨੂੰ ਤਿੰਨ ਹਜ਼ਾਰ ਡਾਲਰ ਦਿੱਤਾ ਜਾ ਰਿਹਾ। ਅਤੇ ਬਹੁਤ ਸਾਰੇ ਐਵੇਂ ਸੀ ਜਿਨ੍ਹਾਂ ਨੂੰ ਹਰੇਕ ਮਹੀਨੇ ਬਾਰਾਂ ਸੌ ਡਾਲਰ ਮਿਲਦਾ, ਉਹਨਾਂ ਨੂੰ ਬੁਲਾਇਆ। ਅਤੇ ਉੱਪਰੋਂ ਕੱਲੀ ਕੱਲੀ ਕੰਪਨੀ ਨੂੰ ਇਹ ਗੱਲ ਕਹਿ ਤੀ ਕਿ ਤੁਸੀਂ ਪ੍ਰੈਫਰੈਂਸ ਦੇਣੀ ਆ ਕੰਮ ਦਿਵਾਉਣ ਦੀ ਉਹਨਾਂ ਬੰਦਿਆਂ ਨੂੰ ਜਿਹੜੇ ਅਸੀਂ ਰਿਫਿਊਜੀ ਬੁਲਾਏ ਨੇ ਅਫਗਾਨਿਸਤਾਨ ਵਾਲੇ। ਫਿਰ ਉਸ ਤੋਂ ਬਾਅਦ ਰੌਲਾ ਕਿਹਦਾ ਚੱਲਿਆ? ਆਪਣਾ ਯੂਕਰੇਨ ਦਾ ਅਤੇ ਰਸ਼ੀਆ ਦਾ। ਇੱਥੇ ਕੀ ਕੀਤਾ ਉਸਤਾਦ ਨੇ, ਸਾਰੇ ਯੂਕਰੇਨ ਜਿਹੜੇ ਯੂਕਰੇਨ ਦੇ ਵਿੱਚ ਆਪਣਾ ਖੋਲ੍ਹਤਾ। ਪਹਿਲੀ ਗੱਲ ਤਾਂ ਯੂਕਰੇਨ ਦੀ ਸਰਕਾਰ ਨੂੰ ਪੈਸੇ ਬੜੇ ਭੇਜੇ, ਹਰ ਮਹੀਨੇ ਦੇ ਵਿੱਚ ਮਿਲੀਅਨ ਡਾਲਰ, ਬਿਲੀਅਨ ਡਾਲਰ, ਪਤਾ ਨਹੀਂ ਕਿੰਨੇ ਕਿੰਨੇ ਡਾਲਰ ਕੈਨੇਡਾ ਦੇ ਵਿੱਚੋਂ ਜਿਹੜੇ ਕਿ ਇੱਥੇ ਦੇ ਲੋਕ ਟੈਕਸ ਭਰ ਰਹੇ ਨੇ, ਉਹ ਸਾਰੇ ਦੇ ਸਾਰੇ ਪੈਸੇ ਉਹਨਾਂ ਦੇਸ਼ਾਂ ਨੂੰ ਭੇਜਤੇ, ਯੂਕਰੇਨ ਨੂੰ ਭੇਜਤੇ। ਅਤੇ ਉਨ ਉੱਥੇ ਖੋਲ੍ਹਤਾ ਵੀਜ਼ਾ, ਜਿਹੜਾ ਵੀ ਯੂਕਰੇਨੀਅਨ ਕੈਨੇਡਾ ਆਊਗਾ ਉਹਨਾਂ ਨੂੰ ਏਅਰਪੋਰਟ 'ਤੇ ਬੱਤੀ ਸੌ ਡਾਲਰ ਮਿਲੂਗਾ। ਅਤੇ ਸਾਰੇ ਯੂਕਰੇਨੀ ਹੁਣ ਕੈਨੇਡਾ ਆ ਰਹੇ ਨੇ, ਸਾਰੇ ਯੂਕਰੇਨੀ ਆ ਕੀ ਰਹੇ ਨੇ, ਆ ਗਏ। ਅਤੇ ਉੱਪਰੋਂ ਕੰਪਨੀਆਂ ਨੂੰ ਇਹ ਵੀ ਕਹਿਤਾ, ਕਈ ਸਟੇਟਾਂ ਦੇ ਵਿੱਚ ਤਾਂ ਇਹ ਚੱਲ ਰਿਹਾ ਅੱਜ ਕੱਲ੍ਹ ਕਿ ਕੰਪਨੀਆਂ ਨੂੰ ਇਹ ਗੱਲ ਕਹੀ ਹੈ ਕਿ ਹਾਂ, ਜੇ ਤੁਸੀਂ ਇੱਕ ਯੂਕਰੇਨੀ ਨੂੰ ਕੰਮ 'ਤੇ ਰੱਖੋਗੇ ਤਾਂ ਸੱਤਰ ਪਰਸੈਂਟ ਤਨਖਾਹ ਸਰਕਾਰ ਦਊਗੀ, ਤੀਹ ਪਰਸੈਂਟ ਹੀ ਤੁਸੀਂ ਦੇਣੀ ਆ। ਅਤੇ ਪੰਜਾਬੀਆਂ ਨੂੰ ਉਹ ਕੱਢਣ ਲੱਗ ਗਏ, ਯੂਕਰੇਨੀਆਂ ਨੂੰ ਰੱਖਣ ਲੱਗ ਗਏ। ਅਤੇ ਉਸ ਤੋਂ ਬਾਅਦ ਰੌਲਾ ਪੈ ਗਿਆ ਆਪਣਾ ਇਜ਼ਰਾਈਲ ਅਤੇ ਪੈਲਸਤੀਨ ਦਾ। ਹੱਕ ਦੇ ਵਿੱਚ ਕੈਨੇਡਾ ਇਜ਼ਰਾਈਲ ਦੇ ਖੜ੍ਹੀ ਆ, ਪਰ ਲੋਕਾਂ ਨੂੰ ਬੁਲਾ ਰਹੀ ਆ ਪੈਲਸਤੀਨ ਵਾਲਿਆਂ ਨੂੰ ਕਿ ਆ ਜਾਓ ਕੈਨੇਡਾ, ਆ ਜਾਓ ਕੈਨੇਡਾ, ਆ ਜਾਓ, ਇੱਥੇ ਰਹੋ, ਤੁਹਾਡੇ ਕੋਲ ਰਹੋ। ਅਤੇ ਇੱਥੇ ਆ ਕੇ ਉਹਨਾਂ ਨੂੰ ਪੈਸਾ ਦਿੱਤਾ ਜਾ ਰਿਹਾ। ਅਤੇ ਜਿਹੜੇ ਹੋਰ ਦੇਸ਼ਾਂ ਨੂੰ ਕਿਸੇ ਨੂੰ ਹਥਿਆਰ ਸਪਲਾਈ ਕਰਤੇ, ਕਿਸੇ ਨੂੰ ਪੈਸਾ ਸਪਲਾਈ ਕਰਤਾ, ਹੁਣ ਉਹ ਕੀ ਆ? ਹੁਣ ਜੇ ਉਹਦਾ ਤੁਸੀਂ ਸਕੀਮ ਲਾਓਗੇ, ਹੁਣ ਡਾਇਰੈਕਟਲੀ ਤਾਂ ਆਪਾਂ ਕਹਿ ਨਹੀਂ ਸਕਦੇ ਹੈਗੇ, ਪਰ ਇਹ ਗੱਲ ਜ਼ਰੂਰ ਆ ਕਿ ਹਾਂ, ਪੈਸਾ ਸਾਰਾ ਜਾਊਗਾ ਉੱਥੇ ਸਰਕਾਰ ਦੇ ਖਾਤੇ ਚੋਂ, ਪਰ ਜਦੋਂ ਹੁਣ ਇਸ ਤੋਂ ਬਾਅਦ ਵੋਟਾਂ ਖ- ਪੈਣਗੀਆਂ ਅਤੇ ਸਰਕਾਰ ਬਦਲ ਜੂਗੀ, ਤਾਂ ਫਿਰ ਉਹਦਾ ਅੱ ਉਹਦਾ ਜਿਹੜਾ ਕੱਟ ਹੋਊਗਾ ਪੈਸੇ ਦਾ, ਉਹ ਕਿਹਨੂੰ ਜਾਊਗਾ? ਉਹਦਾ ਕੱਟ ਉਸ ਬੰਦੇ ਨੂੰ ਜਾਊਗਾ ਜਿਹੜੇ ਬੰਦੇ ਨੇ ਸਰਕਾਰ ਦੇ ਖਾਤੇ 'ਚੋਂ ਪੈਸਾ ਚੱਕ ਚੱਕ ਕੇ ਹੋਰ ਦੇਸ਼ਾਂ ਨੂੰ ਭੇਜਿਆ। ਅੱਜ ਦੇ ਟਾਈਮ ਦੇ ਵਿੱਚ ਇੱਥੇ ਇੰਨੇ ਕੁ ਜ਼ਿਆਦਾ, ਹੁਣ ਜੇ ਆਪਾਂ ਗੱਲ ਕਰੀਏ ਸਿਰਫ brampton ਟੋਰਾਂਟੋ ਹੀ ਨਹੀਂ, ਬ- canada ਦੇ ਇਕੱਲੇ ਇਕੱਲੇ ਸ਼ਹਿਰ ਦੇ ਵਿੱਚ ਯੂਕਰੇਨ ਵਾਲੇ, ਅਫਗਾਨਿਸਤਾਨ ਵਾਲੇ, ਪੈਲਸਤੀਨ ਵਾਲੇ ਲੋਕਾਂ ਨੂੰ ਐਵੇਂ ਖਿਲਾਰ ਰੱਖਿਆ ਟਰੂਡੋ ਨੇ ਕਿ ਹਾਂ, ਉੱਥੇ ਉਹ ਹੀ ਕੰਮ ਕਰ ਰਹੇ ਨੇ। ਜੋਬ ਜੇ ਮਿਲ ਰਹੀ ਆ ਤਾਂ ਉਹਨਾਂ ਨੂੰ ਮਿਲ ਰਹੀ ਆ ਅਤੇ ਆਪਣੇ ਪੰਜਾਬੀਆਂ ਨੂੰ ਬਹੁਤ ਘੱਟ ਜੋਬਾਂ ਮਿਲ ਰਹੀਆਂ ਨੇ ਅੱਜ ਕੱਲ੍ਹ। ਅਤੇ ਉੱਪਰੋਂ ਜਿਹੜਾ ਕੋਵਿਡ ਹਿੱਟ ਹੋਇਆ ਸੀ, ਕੋਵਿਡ ਹਿੱਟ ਹੋਣ ਤੋਂ ਬਾਅਦ ਵੀ canada ਨੇ ਕੁਛ ਇਹੋ ਜਿਹਾ ਖਾਸ ਕੀਤਾ ਨਹੀਂ ਜਿਹਦੇ ਨਾਲ ਉਹਦੀ ਇਕੋਨਮੀ ਸੇਵ ਰਹਿ ਜਾਏ। ਉਹਨਾਂ ਨੇ ਸਿਰਫ ਸਟੂਡੈਂਟਾਂ ਨੂੰ ਵੱਧ ਤੋਂ ਵੱਧ ਬੁਲਾਇਆ, ਚਾਰ ਪੈਸੇ ਇਕੱਠੇ ਕੀਤੇ, ਪਰ ਕੋਈ ਸਟੇਬਲ ਚੀਜ਼ ਨਹੀਂ ਰੱਖੀ ਹੈਗੀ। ਇਸ ਕਰਕੇ canada ਦੀ ਇਕੋਨਮੀ ਇੰਨੀ ਡੁੱਬ ਗਈ ਨਾ। ਜੇ ਆਪਾਂ ਪਹਿਲਾਂ ਗੱਲ ਕਰੀਏ ਨਾ ਕਿ canada ਇੱਕੋ ਦੇਸ਼ ਹੁੰਦਾ ਸੀ ਕਿ ਡਿਵੈਲਪਡ ਕੰਟਰੀ ਕਿਹਾ ਜਾਂਦਾ, ਉਹ ਤੀਜੇ ਨੰਬਰ 'ਤੇ ਸੀ ਅਤੇ ਆਸਟ੍ਰੇਲੀਆ ਕੁਛ ਛੇਵੇਂ ਨੰਬਰ 'ਤੇ ਸੀ, ਪਰ ਅੱਜ ਕੱਲ੍ਹ ਆਸਟ੍ਰੇ canada ਸਲਿੱਪ ਹੋ ਕੇ ਪੰਦਰ੍ਹਵੇਂ ਨੰਬਰ 'ਤੇ ਚਲਾ ਗਿਆ। ਮੰਨਿਆ ਇੰਡੀਆ ਹਜੇ ਨੱਬੇਵੇਂ ਪਤਾ ਨਹੀਂ ਕਿੰਨਵੇਂ 'ਤੇ ਆ, ਪਰ canada ਬਹੁਤ ਨੀਚੇ ਆ ਗਿਆ। ਅਤੇ ਇੰਨਾ ਕੁ ਜ਼ਿਆਦਾ ਇੱਥੇ ਮਹਿੰਗਾਈ ਵੱਧ ਗਈ, ਘਰਾਂ ਦੇ ਰੇਟ ਵੱਧ ਗਏ, ਹਰ ਚੀਜ਼ ਦੀ ਮਹਿੰਗਾਈ ਇੰਨੀ ਵੱਧ ਗਈ ਕਿ ਲੋਕਾਂ ਕੋਲ ਅੱਜ ਦੇ ਟਾਈਮ ਦੇ ਵਿੱਚ ਪੈਸਾ ਹੀ ਨਹੀਂ ਹੈਗਾ। ਲੋਕ ਹੁਣ ਜੇ ਟਿਮ ਹੋਰਟਨ ਦੇ ਵਿੱਚ ਇੱਕ ਜੋਬ ਦੇਣੀ ਆ ਨਾ, ਲੋਕ ਅੱਜ ਕੱਲ੍ਹ ਸਿਰਫ ਚੈੱਕ ਟੂ ਚੈੱਕ ਕੰਮ ਕਰ ਰਹੇ ਨੇ। ਜਿਹੜੇ ਬੰਦੇ ਪਹਿਲਾਂ ਦੇ ਵੀ ਕੰਮ ਕਰ ਰਹੇ ਨੇ canada ਦੇ ਅਸਲ 'ਚ ਹੈਗੇ ਨਾ, ਉਹ ਵੀ ਇੰਨੇ ਕੁ ਦੁਖੀ ਨੇ ਕਿ ਉਹ ਵੀ ਜਿੱਥੇ ਕੰਮ ਕਰ ਰਹੇ ਨੇ ਉਹਨਾਂ ਦੀ ਜਿੰਨੀ ਕਮਾਈ ਹੁੰਦੀ ਆ ਉਨਾ ਹੀ ਉਹਨਾਂ ਦਾ ਖਰਚਾ ਹੋ ਜਾਂਦਾ ਅਤੇ ਬਚਦਾ ਕੀ ਆ? ਕੁਛ ਨਹੀਂ। ਅਤੇ ਉਹ ਐਕਸਟਰਾ ਕੁਛ ਖਾਣਾ ਪੀਣਾ ਵੀ ਅਵੋਇਡ ਕਰ ਰਹੇ ਨੇ, ਜਿਹਦੇ ਨਾਲ ਕੀ ਹੁੰਦਾ, ਔਰ ਬਾਹਰਲੇ ਉਹ ਰੈਸਟੋਰੈਂਟ ਦੇ ਵਿੱਚ ਨਹੀਂ ਜਾ ਰਹੇ, ਟਿਮ ਹੋਰਟਨ, ਸਬਵੇ ਜਾਂ ਇਹੋ ਜਿਹੇ ਰੈਸਟੋਰੈਂਟ 'ਚ ਨਹੀਂ ਜਾ ਰਹੇ ਹੈਗੇ। ਹੋਰ ਵੱਡੀਆਂ ਵੱਡੀਆਂ ਕੰਪਨੀਆਂ ਦੇ ਜੇ ਕੱਪੜਿਆਂ ਵਾਲੇ ਵੀ ਲਾ ਲਓ ਤਾਂ ਉੱਥੋਂ ਕੱਪੜੇ ਨਹੀਂ ਖਰੀਦ ਰਹੇ ਹੈਗੇ। ਤਾਂ ਉਹਨਾਂ ਨੇ ਆਪਦੇ ਕੰਮ ਬੰਦਿਆਂ ਨੂੰ ਡਰੋਪ ਕਰਨਾ ਸ਼ੁਰੂ ਕਰ ਦਿੱਤਾ ਕਿ ਹਾਂ, ਸਾਨੂੰ ਤਾਂ ਹੋਰ ਲੇਬਰ ਦੀ ਲੋੜ ਨਹੀਂ ਹੈਗੀ। ਅਤੇ ਜਦੋਂ ਤੱਕ ਹੁਣ ਬ ਇਹਨਾਂ ਨੂੰ ਲੋਕਾਂ ਨੂੰ ਪੈਸਾ ਕਮਾ ਨਹੀਂ ਸਕਣਗੇ, ਉਦੋਂ ਤੱਕ ਉਹ ਖਰਚਾ ਵੀ ਕਿਵੇਂ ਕਰਨਗੇ? ਜੇ ਖਰਚਾ ਨਹੀਂ ਕਰਨਗੇ ਤਾਂ ਜੋਬਾਂ ਕਿਵੇਂ ਖੁੱਲ੍ਹਣਗੀਆਂ? ਇਸ ਕਰਕੇ ਅੱਜ ਕੱਲ੍ਹ ਸਟੂਡੈਂਟਾਂ ਨੂੰ ਜਾਂ ਫਿਰ ਕਿਸੇ ਨੂੰ ਜੋਬਾਂ ਨਹੀਂ ਮਿਲ ਰਹੀਆਂ। ਉੱਪਰ ਸਰਕਾਰ ਨੇ ਇੱਕ ਹੋਰ ਗੱਲ ਕੀਤੀ ਆ, ਕਈਆਂ ਲਈ ਤਾਂ ਇਹ ਬਹੁਤ ਵਧੀਆ ਪਰ ਨਵਿਆਂ ਲਈ ਬਹੁਤ ਮਾੜੀ। ਜਿਵੇਂ ਉਹਨਾਂ ਨੇ ਕਿਹਾ ਨਹੀਂ ਕਿ ਸਾਰੇ ਸਟੂਡੈਂਟ ਜੋ ਵੀ ਹੈਗੇ ਨੇ ਉਹ ਚਾਲੀ ਘੰਟੇ ਜਾਂ ਫੁੱਲ ਟਾਈਮ ਕੰਮ ਕਰ ਸਕਦੇ ਨੇ, ਪਰ ਇਹਦੇ ਨਾਲ ਤੁਸੀਂ ਕਹੋਗੇ ਤਾਂ ਬਹੁਤ ਵਧੀਆ, ਇਹ ਤਾਂ ਸਟੂਡੈਂਟਾਂ ਵੱਧ ਤੋਂ ਵੱਧ ਕੰਮ ਕਰ ਸਕਦੇ ਨੇ, ਪਰ ਅੰਦਰਲੀ ਗੱਲ ਨਹੀਂ ਪਤਾ ਨਾ ਤੁਹਾਨੂੰ, ਇਹਦਾ ਨੁਕਸਾਨ ਆ। ਹੁਣ ਕੁਛ ਸਟੂਡੈਂਟ ਉਹ ਨੇ ਜਿਹੜੇ ਬੰਦੇ ਸੱਠ ਸੱਠ ਘੰਟੇ ਕੰਮ ਕਰਨ, ਜਿਹੜੇ ਬੰਦੇ ਦੋ ਦੋ ਤਿੰਨ ਤਿੰਨ ਜਗ੍ਹਾ 'ਤੇ ਕੰਮ ਕਰ ਰਹੇ ਨੇ, ਜਿਹੜੇ ਮੁੰਡੇ ਕੁੜੀਆਂ। ਪਰ ਬਹੁਤ ਸਾਰੇ ਉਹ ਨੇ ਜਿਹੜੇ ਪਿਛਲੇ ਸਾਲ ਦੇ ਆਏ ਨੇ, ਉਹਨਾਂ ਨੂੰ ਸਾਲ ਹੋ ਗਏ ਕੰਮ ਨਹੀਂ ਮਿਲਿਆ ਹੈਗਾ। ਕਿਉਂ ਨਹੀਂ ਮਿਲਿਆ ਹੈਗਾ? ਕਿਉਂਕਿ ਜਿਹੜੇ ਉਹਨਾਂ ਨੂੰ ਵੀਹ ਘੰਟੇ ਮਿਲਣੇ ਸੀ ਉਹ ਕਿਸੇ ਨੇ ਚਾਲੀ ਲੈ ਲਏ। ਜਦੋਂ ਤੱਕ ਇਹ ਉਹ ਘੰਟੇ ਨਹੀਂ ਠੀਕ ਕਰਦੇ ਹੈਗੇ, ਉਦੋਂ ਤੱਕ ਬਾਕੀ ਦੇ ਨਵੇਂ ਸਟੂਡੈਂਟ ਨੂੰ ਕੰਮ ਕਿੱਥੋਂ ਮਿਲੂਗਾ? ਜਿੱਥੇ ਉਹਨਾਂ ਨੂੰ ਦੋ ਬੰਦਿਆਂ ਦੀ ਲੋੜ ਸੀ ਜਾਂ ਤਿੰਨ ਬੰਦੇ ਦੀ ਲੋੜ ਸੀ, ਉੱਥੇ ਇੱਕ ਬੰਦਾ ਕੰਮ ਕਰੀ ਜਾ ਰਿਹਾ। ਮੰਨਿਆ ਕਿ ਉਹ ਬੰਦੇ ਦਾ ਬਹੁਤ ਫਾਇਦਾ ਹੋ ਰਿਹਾ, ਵੀਹ ਪਰਸੈਂਟ ਬੰਦਿਆਂ ਦਾ ਬਹੁਤ ਫਾਇਦਾ ਹੋ ਗਿਆ, ਪਰ ਬਾਕੀ ਅੱਸੀ ਪਰਸੈਂਟ ਬੰਦਿਆਂ ਨੂੰ ਤਾਂ ਜੋਬ ਹੀ ਨਹੀਂ ਮਿਲ ਰਹੀ ਹੈਗੀ ਇੱਥੇ। ਉਹ ਉਹਦੇ ਫੀਸਾਂ ਤਾਂ ਭਰਨਗੇ ਨਾ। ਹੁਣ ਤੁਸੀਂ ਹਰ ਰੋਜ਼ ਦੇਖਦੇ ਹੋ ਲੋਕ ਕਹਿੰਦੇ ਵਾਪਸ ਮੁੜਨਾ ਜਾਂ ਕੁਛ ਹੋਰ ਆ, ਅਤੇ ਉਹ ਵੀ ਤਾਂ ਕਰ ਰਹੇ ਨੇ ਕਿਉਂਕਿ ਕੈਨੇਡਾ ਦੇ ਖਰਚੇ ਹੀ ਅੱਜ ਕੱਲ੍ਹ ਇੰਨੇ ਕੁ ਜ਼ਿਆਦਾ ਵੱਧ ਗਏ ਨੇ, ਕਮਾਈ ਘੱਟ ਰਹੀ ਆ, ਖਰਚੇ ਵਧੀ ਜਾ ਰਹੇ ਨੇ, ਤਾਂ ਫਿਰ ਉਹ ਸਰਵਾਈਵ ਕਿਵੇਂ ਕਰਨਗੇ? ਹੁਣ ਨੋਰਮਲ ਜੇ ਕੋਈ ਆਪਾਂ ਬੰਦੇ ਦੀ ਗੱਲ ਕਰੀਏ, ਜੇ ਇੱਕ ਬੰਦੇ ਕੋਲ ਨੋਰਮਲ ਗੱਡੀ ਆ, ਚਲੋ ਇਹ ਸਮਝ ਲਓ ਵੀ ਵੀ ਬਹੁਤ ਠੀਕ ਠੀਕ ਲੈ ਰੱਖੀ ਆ ਗੱਡੀ ਉਹਨੇ, ਉਹਦੀ ਕਿਸ਼ਤ ਲਾ ਲਓ, ਇੰਸ਼ੋਰੈਂਸ ਲਾ ਲਓ, ਘਰ ਦਾ ਰੈਂਟ ਲਾ ਲਓ, ਉਹਦਾ ਮਹੀਨੇ ਦਾ ਖਰਚਾ ਪੰਦਰਾਂ ਸੌ ਤੋਂ ਦੋ ਹਜ਼ਾਰ ਤਾਂ ਹੋ ਜਾਂਦਾ ਗੱਡੀ ਵਾਲੇ ਦਾ। ਦੋ ਹਜ਼ਾਰ ਨੋਰਮਲ ਲਾ ਲਓ, ਕਿਉਂਕਿ ਫੋਨ ਦਾ ਬਿੱਲ ਹੋ ਜਾਂਦਾ, ਹੋਰ ਵੀ ਬੜੀਆਂ ਚੀਜ਼ਾਂ ਹੁੰਦੀਆਂ ਨੇ, ਖਾਣ ਪੀਣ ਦਾ, ਗਰੋਸਰੀ ਪੰਜ ਸੌ ਡਾਲਰ ਦੀ ਨੋਰਮਲ ਗਰੋਸਰੀ ਹੀ ਹੋ ਜਾਂਦੀ ਹੈ ਮਹੀਨੇ ਦੀ। ਅਤੇ ਕਮਾਈ ਉਹਦੀ ਜੇ ਚਾਲੀ ਘੰਟੇ ਕੰਮ ਕਰੇ ਤਾਂ ਕਿੰਨੀ ਹੋਊਗੀ? ਬਾਈ ਸੌ ਤੇਈ ਸੌ ਡਾਲਰ, ਚਾਹੇ ਅਠਾਰਾਂ ਪੇ ਰੇਟ ਆ, ਚਾਹੇ ਵੀਹ ਆ, ਚਾਹੇ ਬਾਈ ਆ, ਚਾਹੇ ਚੌਵੀ ਆ, ਹੈ ਨਾ। ਚੌਵੀ ਤਾਂ ਕੋਈ ਅੱਜ ਕੱਲ੍ਹ ਦੇ ਨਹੀਂ ਰਿਹਾ ਹੈਗਾ। ਅਤੇ ਇਹਦੇ ਕਰਕੇ ਉਹਨਾਂ ਦੀ ਕਮਾਈ ਇੰਨੀ ਕੁ ਜ਼ਿਆਦਾ ਘੱਟ ਗਈ ਅਤੇ ਖਰਚਾ ਜਿੰਨੀ ਕਮਾਈ ਆ ਖਰਚਾ ਵੀ ਉਨਾ ਹੀ ਆ, ਅਤੇ ਬਚ ਕੀ ਰਿਹਾ ਵਿੱਚ? ਕੁਛ ਵੀ ਨਹੀਂ ਬਚ ਰਿਹਾ ਹੈਗਾ। ਅਤੇ ਬੰਦਾ ਹੁਣ ਇਸ ਤੋਂ ਬਾਅਦ ਇਹ ਜਾਂਦਾ ਕਿ ਇਸ ਤੋਂ ਚੰਗਾ ਤਾਂ ਕੋਈ ਬਲੈਕ ਦੇ ਵਿੱਚ ਕੰਮ ਸ਼ੁਰੂ ਕਰ ਲਾ, ਘੱਟੋ ਘੱਟ ਚਾਰ ਪੈਸੇ ਸੇਵ ਹੋਣਗੇ, ਹੈ ਨਾ। ਅਤੇ ਉੱਪਰੋਂ ਇੱਕ ਹੋਰ ਗੱਲ ਆ, ਹੁਣ ਆਪਾਂ ਕਹਿੰਦੇ ਨਾ ਵੀ ਆਪਣੀ ਜਿਹੜੀ ਭਾਰਤ ਦੀ ਸਰਕਾਰ ਆ ਉਹ ਕੀ ਕਰਦੀ ਆ, ਜਿਹੜੇ ਕਾਰਪੋਰੇਟ ਨੇ ਉਹਨਾਂ ਦਾ ਫਾਇਦਾ ਕਰ ਰਹੀ ਆ, ਸਾਹਮਣੇ ਕਰ ਰਹੀ ਆ ਤਾਂ, ਪਰ ਕੈਨੇਡਾ ਦੀ ਸਰਕਾਰ ਨਹੀਂ ਕਰ ਰਹੀ ਹੈਗੀ ਕਾਰਪੋਰੇਟਾਂ ਦਾ ਫਾਇਦਾ। ਹੁਣ ਜਿਹੜੀ ਕੰਪਨੀ ਨੂੰ ਪਹਿਲਾਂ ਇੱਕ ਜੋਬ 'ਤੇ ਬੰਦੇ ਰੱਖਣ ਵਾਸਤੇ ਪੇ ਰੇਟ ਵਧਾਉਣ ਦੀ ਲੋੜ ਪੈਂਦੀ ਸੀ, ਹੁਣ ਉਹਨਾਂ ਨੂੰ ਪੇ ਰੇਟ ਨਹੀਂ ਵਧਾਉਣਾ ਪੈ ਰਿਹਾ ਹੈਗਾ। ਜਿਹੜੀ ਪੁਜੀਸ਼ਨ ਉਹ ਪਹਿਲਾਂ ਵੀਹ ਡਾਲਰ 'ਤੇ ਵੀਹ ਡਾਲਰ ਪਰ ਆਵਰ 'ਤੇ ਕੋਈ ਬੰਦਾ ਰੱਖ ਰਹੇ ਸੀ, ਉਹ ਸੇਮ ਪੁਜੀਸ਼ਨ ਹੁਣ ਸੋਲਾਂ ਡਾਲਰ 'ਤੇ ਰੱਖ ਰਹੇ ਨੇ। ਜਿਹੜੀ ਪੱਚੀ ਵਾਲੀ ਸੀ ਉਹ ਸਤਾਰਾਂ, ਜਿਹੜੀ ਤੀਹ ਵਾਲੀ ਸੀ ਉਹ ਅਠਾਰਾਂ। ਹੁਣ ਪਹਿਲਾਂ ਤਾਂ ਇਹ ਹੁੰਦਾ ਸੀ ਨਾ ਕਿ ਕੋਈ ਬੰਦਾ ਵੀਹ ਕਮਾ ਰਿਹਾ, ਕੋਈ ਪੱਚੀ ਕਮਾ ਰਿਹਾ, ਕੋਈ ਤੀਹ ਕਮਾ ਰਿਹਾ, ਪਰ ਅੱਜ ਕੱਲ੍ਹ ਕੀ ਹੁੰਦਾ, ਨੋਰਮਲ ਕੰਪੀਟੀਸ਼ਨ ਹੁੰਦਾ ਕਿ ਮੈਂ ਸਤਾਰਾਂ 'ਤੇ ਕੰਮ ਕਰਦਾ, ਕਾਸ਼ ਅਠਾਰਾਂ ਹੋ ਜੇ, ਮੈਂ ਅਠਾਰਾਂ 'ਤੇ ਕੰਮ ਕਰਦਾ, ਕਾਸ਼ ਉੱਨੀ ਹੋ ਜੇ, ਇੰਨੇ ਕੁ ਪੇ ਰੇਟ ਦੇ ਵਿੱਚ। ਹੁਣ ਉਹਨਾਂ ਨੂੰ ਜਿੰਨੇ ਪੇ ਰੇਟ 'ਚ ਪਹਿਲਾਂ ਇੱਕ ਬੰਦਾ ਰੱਖ ਰਹੇ ਸੀ, ਹੁਣ ਦੋ ਦੋ ਬੰਦੇ ਰੱਖ ਰਹੇ ਨੇ, ਹੁਣ ਤਾਂ ਉਹਦੇ ਵਿੱਚ ਹੀ ਫਾਇਦਾ ਹੋ ਰਿਹਾ। ਅਤੇ ਗਰੋਸਰੀ ਗਰੂਸਰੀ ਦਾ ਰੇਟ ਤਾਂ ਐਵੇਂ ਵੱਧ ਰਿਹਾ ਕਿ ਆਪਾਂ ਨੂੰ ਤਾਂ ਪਤਾ ਹੀ ਨਹੀਂ ਹੈਗਾ। ਪੈਟਰੋਲ ਦਾ ਰੇਟ ਚਾਰ ਸੈਂਟ ਵੱਧ ਗਿਆ, ਦੋ ਸੈਂਟ ਵੱਧ ਗਿਆ, ਗਰੋਸਰੀ ਦਾ ਰੇਟ ਦੋ ਡਾਲਰ ਵੱਧ ਗਿਆ, ਪੰਜ ਡਾਲਰ ਵੱਧ ਗਿਆ, ਦਸ ਡਾਲਰ ਵੱਧ ਗਿਆ। ਆਪਣੇ ਆਪਣੇ ਆਪਾਂ ਨੂੰ ਤਾਂ ਨਹੀਂ ਪਤਾ ਹੈਗਾ ਕਿ ਉਹ ਕਿੰਨੇ ਦਾ ਵੇਚ ਰਹੇ ਨੇ। ਹੁਣ ਜਿਵੇਂ ਆਪਾਂ ਕਹਿੰਦੇ ਨਾ ਐਮ ਐਸ ਪੀ ਮਿਲ ਜੇ ਆਪਾਂ ਨੂੰ, ਉਹੀ ਚੀਜ਼ ਆ ਨਾ ਕਿ minimum support minimum support price ਅਤੇ ਐਮ ਆਰ ਪੀ ਇਸ ਤੋਂ ਵੱਧ ਨਹੀਂ ਵੇਚ ਸਕਦੇ। ਉਹ ਤਾਂ ਉਹਨਾਂ ਦਾ ਆਪਣਾ ਬਣਾ ਰੱਖਿਆ ਸਾਰਾ ਕੁਛ ਕਿ ਕਿਸੇ ਚੀਜ਼ 'ਤੇ ਛੇ ਡਾਲਰ ਦਾ ਕਰਤਾ। ਅੱਜ ਤੁਸੀਂ ਜਾਓਗੇ ਕੋਈ ਕੱਦੂ ਲੈਣ ਜਾਓਗੇ ਜਾਂ ਗੋਭੀ ਲੈਣ ਜਾਓਗੇ, ਅੱਜ ਤੁਹਾਨੂੰ ਦੋ ਡਾਲਰ ਦੀ ਮਿਲ ਰਹੀ ਹੈ, ਕੱਲ੍ਹ ਨੂੰ ਪੰਜ ਦੀ ਮਿਲ ਰਹੀ ਹੈ। ਕਿਉਂ ਬਾਈ? ਦੋ ਸੈਂਟ ਰੇਟ ਵੱਧ ਗਿਆ ਤਾਂ ਕਰਕੇ ਪੰਜ ਦੀ ਕਰਤੀ। ਇਹ ਤਾਂ ਬੜਾ ਲੁਕੋ ਆ, ਆਪਾਂ ਨੂੰ ਨਹੀਂ ਪਤਾ ਹੈਗਾ ਪਿੱਛੇ ਕੰਪਨੀ ਕਿੰਨਾ ਫਾਇਦਾ ਕਰ ਰਹੀ ਹੈ। ਕੀ ਪਤਾ ਗੋਭੀ ਦਾ ਫੁੱਲ ਇੱਕ ਡਾਲਰ ਤੋਂ ਲੈ ਕੇ ਆ ਰਹੀ ਹੈ ਅਤੇ ਪੰਜ ਦਾ ਆਪਾਂ ਨੂੰ ਵੇਚ ਰਹੀ ਹੈ। ਚਲੋ ਉਹਦੇ ਵਿੱਚ ਉਹਨਾਂ ਦੀ ਕੋਸਟ ਲਾ ਲਓ, ਸਟੋਰਿੰਗ ਕਰਨ ਦੀ, ਲੇਬਰ ਕੋਸਟ ਜੋ ਵੀ ਆ, ਫਿਰ ਵੀ ਕੀ ਕਿਸੇ ਚੀਜ਼ ਨੂੰ ਵੇਚਣ ਦੇ ਵਿੱਚ ਮਾਰਜਨ ਨੱਬੇ ਪਰਸੈਂਟ ਹੋਣਾ ਚਾਹੀਦਾ ਜਾਂ ਪੰਜਾਹ ਪਰਸੈਂਟ ਹੋਣਾ ਚਾਹੀਦਾ? ਜੇ ਉੱਥੇ ਲੋਕ ਭੁੱਖੇ ਮਰ ਰਹੇ ਨੇ, ਹੁਣ ਪੰਜਾਬੀ ਸਟੂਡੈਂਟ ਲਾ ਲਓ, ਉਹ ਗਰੋਸਰੀ ਕਰਨ ਦੇ ਮਤਲਬ ਜੋਗੇ ਹੀ ਨਹੀਂ ਬਚੇ ਹੈਗੇ। ਹੁਣ ਤੁਸੀਂ ਇਹ ਨਾ ਸੋਚੋ ਕਿ ਉੱਥੇ ਮਸਟੈਂਗ ਵਾਲੇ ਫਿਰਦੇ ਨੇ, ਉਹ ਡਿਫਰੈਂਟ ਨੇ ਉਹ ਬੰਦੇ। ਹੁਣ ਮੇਰੇ ਸਾਹਮਣੇ ਇੱਕ ਬੰਦਾ ਇਹੋ ਜਿਹਾ ਜਿਹੜਾ ਮਸਟ ਜਿਹਦੇ ਕੋਲ ਕਮੈਰੋ ਆ, ਉਹ ਬੰਦਾ ਜਿੰਨੇ ਕਮਾ ਰਿਹਾ ਉਹ ਸਾਰੇ ਦੇ ਸਾਰੇ ਖਰਚਾ ਗੱਡੀ 'ਤੇ ਕਰ ਰਿਹਾ ਅਤੇ ਬਾਕੀ ਉਹਦਾ ਰਹਿਣ ਦਾ ਖਰਚਾ ਕਿੱਥੋਂ ਮੰਗਾ ਰਿਹਾ? ਇੰਡੀਆ ਤੋਂ। ਹੁਣ ਤੁਸੀਂ ਜੇ ਤੁਸੀਂ ਚਾਰ ਫੋਟੋਆਂ ਦੇਖ ਲਓ ਨਾ ਕਿ ਇਹ ਬੰਦਾ ਤਾਂ ਐਂ ਘੁੰਮਦਾ ਫਿਰਦਾ, ਇਹ ਬੰਦੇ ਨੇ ਆਹ ਫੋਟੋ ਪਾਤੀ, ਇਹ ਬੰਦੇ ਕੋਲ ਆਹ ਗੱਡੀ ਆ, ਇਹਨੇ ਜਾਣ ਸਾਰ ਗੱਡੀ ਕਢਾ ਲਈ, ਐਂ ਕਰ ਲਿਆ, ਐਂ ਕਰ ਲਿਆ।
ਕੁਛ ਤਾਂ ਪੰਪਾਂ ਦੇ ਵਿੱਚ ਫਸ ਜਾਂਦੇ ਨੇ। ਉਹਨਾਂ ਨੂੰ ਕੰਪੇਅਰ ਨਾ ਕਰੋ ਕਿ ਹਰ ਸਟੂਡੈਂਟ ਜੋ ਕੈਨੇਡਾ ਆ ਰਿਹਾ ਉਹ ਸਿਮਿਲਰ ਆ, ਉਹ ਸੇਮ ਉਹ ਸੇਮ ਸਿਚੁਏਸ਼ਨ ਦੇ ਵਿੱਚ ਆ। ਸਾਰਿਆਂ ਦੀ ਸਿਚੁਏਸ਼ਨ ਅਲੱਗ ਆ। ਕਿਸੇ ਨੂੰ ਕੰਮ ਬਹੁਤ ਸਾਰਾ ਮਿਲ ਰਿਹਾ, ਕਿਸੇ ਨੂੰ ਬਿਲਕੁਲ ਵੀ ਨਹੀਂ ਮਿਲ ਰਿਹਾ ਹੈਗਾ। ਬਾਕੀ ਉਹ ਹੁਣ ਤਾਂ ਕਿਸਮਤ ਚੱਲ ਰਿਹਾ ਰੱਬ ਦੇ ਹੱਥ 'ਤੇ ਵੀ ਇਸ ਬੰਦੇ ਨੂੰ ਤਾਂ ਰੱਬ ਨੇ ਝੋਲੀ ਭਰ ਕੇ ਦਿੱਤਾ, ਇਸ ਨੂੰ ਦਿੱਤਾ ਨਹੀਂ ਹੈਗਾ। ਐਂ ਨਹੀਂ ਪਤਾ ਕੱਲ੍ਹ ਨੂੰ ਇਹਦੀ ਝੋਲੀ ਭਰ ਜੇ, ਦੂਜੇ ਦੀ ਖਾਲੀ ਹੋ ਜੇ। ਅਤੇ ਕੁਛ ਇਹ ਗੱਲਾਂ ਨੇ। ਹੁਣ ਆਈਫੋਨ ਦਾ ਖਰਚਾ ਲਾ ਲਓ, ਆਈਫੋਨ ਦਾ ਖਰਚਾ ਕਿੰਨਾ ਨੋਰਮਲ ਕਹਿੰਦੇ ਨੇ ਇੰਡੀਆ ਦੇ ਵਿੱਚ ਕਿ ਆਈਫੋਨ ਭੇਜ ਦਿਓ, ਐਂ ਕਰ ਦਿਓ, ਦੋਸਤ ਹੁੰਦੇ ਨੇ, ਰਿਸ਼ਤੇਦਾਰ ਹੁੰਦੇ ਨੇ ਜਾਂ ਕੋਈ ਹੁੰਦਾ ਨਾ, ਭੇਜ ਦਿਓ, ਕੁਛ ਨਹੀਂ ਹੁੰਦਾ, ਆਈਫੋਨ ਇਹ ਸਸਤਾ ਮਿਲ ਸਸਤਾ ਕਿੰਨਾ ਕੁ ਮਿਲਦਾ ਇੰਡੀਆ ਦੇ ਵਿੱਚ? ਆਈਫੋਨ ਦੀ ਕੀਮਤ ਕਿੰਨੀ ਆ? ਚਲੋ ਨਵੇਂ ਦੀ ਲਾ ਲਓ ਇੱਕ ਲੱਖ ਚਾਲੀ ਹਜ਼ਾਰ। ਚਲੋ ਪਹਿਲੇ ਤਾਂ ਇਹ ਸੋਚਦੇ ਹਾਂ ਨਾ ਕਿ ਵੀ ਇੰਨੇ ਮਹਿੰਗੇ ਫੋਨ ਦਾ ਕਰਨਾ ਹੀ ਕੀ ਆ, ਕੀ ਲੋੜ ਆ, ਦਸ ਹਜ਼ਾਰ ਵਾਲਾ ਵੀ ਉਹੀ ਕੰਮ ਕਰ ਰਿਹਾ, ਇੱਕ ਲੱਖ ਚਾਲੀ ਹਜ਼ਾਰ ਵਾਲਾ ਵੀ ਉਹੀ ਕੰਮ ਕਰ ਰਿਹਾ, ਸਿਰਫ ਕੀ ਆ ਸ਼ੋਅ ਆਫ ਦਾ ਫਰਕ ਆ। ਅਤੇ ਚਲੋ ਹੁਣ ਲਾ ਲਓ ਵੀ ਕਿੰਨੇ ਦਾ ਮਿਲਦਾ ਕੈਨੇਡਾ ਦੇ ਵਿੱਚ ਇੱਕ ਫੋਨ ਦਾ। ਨੋਰਮਲ ਜੇ ਆਈਫੋਨ ਬੰਦਾ ਖਰੀਦ ਰਿਹਾ, ਖਰੀਦ ਪਹਿਲੀ ਗੱਲ ਤਾਂ ਉਹਨਾਂ ਨੂੰ ਜੇ ਦੇਣਾ ਪਊਗਾ ਸਤਾਰਾਂ ਸਾਢੇ ਸਤਾਰਾਂ ਸੌ ਡਾਲਰ ਦਾ ਫੋਨ ਆ ਪਲੱਸ ਟੈਕਸ, ਅਤੇ ਜਿਹੜਾ ਟੈਕਸ ਹੁੰਦਾ ਉਹ ਪਾ ਕੇ ਫੋਨ ਇੱਕੀ ਬਾਈ ਸੌ ਦਾ ਵਗ ਜਾਂਦਾ। ਹੁਣ ਕਿੰਨਾ ਹੋ ਗਿਆ? ਉਹੀ ਹੋ ਗਿਆ ਸਵਾ ਲੱਖ ਤੋਂ ਉੱਪਰ ਹੋ ਗਿਆ। ਅਤੇ ਹੁਣ ਬੰਦਾ ਇਕੱਠਾ ਦੋ ਹਜ਼ਾਰ ਡਾਲਰ ਕਿਉਂ ਲਾਊਗਾ? ਫਿਰ ਉਹ ਕੀ ਕਰਦਾ, ਕਿਸ਼ਤਾਂ 'ਤੇ ਲੈ ਲੈਂਦਾ। ਕਿਸ਼ਤਾਂ 'ਤੇ ਲੈਂਦਾ, ਉਹਦੇ ਨਾਲ ਕੀ ਕਰਦੇ ਨੇ ਕੰਪਨੀਆਂ, ਆਪਦਾ ਫੋਨ ਦਾ ਪਲਾਨ ਹੁੰਦਾ ਉਹ ਵੀ ਚ ਚੇਪ ਦਿੰਦੇ ਨਾਲ। ਜਿਹੜੇ ਬੰਦੇ ਨੇ ਹੁਣ ਬਾਹਰ ਤੀਹ ਡਾਲਰ ਵਾਲਾ ਪਲਾਨ ਲੈਣਾ, ਉਹਨੇ ਜੇ ਕਿਸ਼ਤਾਂ 'ਤੇ ਆਈਫੋਨ ਲੈਣਾ ਤਾਂ ਉਹਨੂੰ ਸੱਠ ਵਾਲਾ ਪਲਾਨ ਲੈਣਾ ਪੈਂਦਾ। ਚਲੋ ਸੱਠ ਡਾਲਰ ਦਾ ਪਲਾਨ ਹੋ ਗਿਆ, ਅਤੇ ਉਸ ਤੋਂ ਬਾਅਦ ਵਿੱਚ ਹੋ ਗਿਆ ਸੱਤਰ ਡਾਲਰ ਦਾ ਆਈਫੋਨ, ਕਿੰਨਾ ਹੋ ਗਿਆ? ਇੱਕ ਸੌ ਤੀਹ ਡਾਲਰ। ਅਤੇ ਉਹਦੇ 'ਤੇ ਲਾ ਲਓ ਟੈਕਸ, ਡੇਢ ਸੌ ਡਾਲਰ ਮਹੀਨੇ ਦਾ ਟੈਕਸ ਲਾ ਲਓ, ਡੇਢ ਸੌ ਡਾਲਰ ਮਹੀਨੇ ਦਾ ਚਲੋ ਇਕੱਲੇ ਫੋਨ ਦਾ ਲਾ ਲਓ, ਜਿਹਦੇ ਵਿੱਚ ਫੋਨ ਦਾ ਬਿੱਲ ਸਿੰਮ ਦਾ ਆਉਂਦਾ। ਅਤੇ ਕਿਸ਼ਤਾਂ ਕਿੰਨੇ ਚਿਰ ਦੀਆਂ ਹੁੰਦੀਆਂ ਨੇ? ਦੋ ਸਾਲ ਦੀਆਂ। ਜਿਸ ਨੂੰ ਮੈਂ ਹਿਸਾਬ ਕਿਤਾਬ ਲਾ ਕੇ ਦੱਸਾਂ ਤਾਂ ਕਿੰਨਾ ਹੋ ਗਿਆ? ਅਤੇ ਜੇ ਡੇਢ ਸੌ ਮਹੀਨੇ ਦਾ ਤਾਂ ਇੱਕ ਸਾਲ ਦਾ ਹੋ ਗਿਆ ਲਗਭਗ ਅਠਾਰਾਂ ਸੌ, ਅਤੇ ਦੋ ਸਾਲ ਦਾ ਹੋ ਗਿਆ ਬੱਤੀ ਸੌ। ਬੱਤੀ ਸੌ ਡਾਲਰ ਦੋ ਸਾਲ ਦੇ ਵਿੱਚ ਸਿਰਫ ਇਕੱਲਾ ਫੋਨ ਦਾ ਹੀ ਜਾ ਰਿਹਾ। ਤਾਂ ਫਿਰ ਇੰਨਾ ਪੈਸਾ ਖਰਚ ਕੇ ਕਿੱਥੇ ਜਾਣਾ? ਕਿਉਂ ਨਹੀਂ ਕੋਈ ਦੋ ਸੌ ਡਾਲਰ ਦਾ, ਤਿੰਨ ਸੌ ਡਾਲਰ ਦਾ ਫੋਨ ਲੈ ਜਾਂਦਾ? ਅਤੇ ਆਪ ਤਾਂ ਫਿਰ ਲੈਣਾ ਪੈਂਦਾ, ਕਿਉਂਕਿ ਪੂਰੀ ਦੁਨੀਆ ਨੇ ਤਾਂ ਆਈਫੋਨ ਲੈ ਰੱਖਿਆ। ਪਰ ਮੈਂ ਗਿਆ ਯਾਰ ਕੀ ਯਾਰ ਯਾਰਾਂ ਦੋਸਤਾਂ ਨੂੰ ਕੀ ਜਵਾਬ ਦਵਾਂ, ਮੈਂ ਕੈਨੇਡਾ ਵੀ ਚੱਲ ਗਿਆ ਅਤੇ ਮੈਂ ਆਈਫੋਨ ਵੀ ਨਹੀਂ ਲਿਆ ਹੈਗਾ। ਉਹ ਤਾਂ ਕਹਿਣਗੇ ਤਾਂ ਨਿਕੰਮਾ ਤਾਂ ਆਈਫੋਨ ਵੀ ਨਹੀਂ ਲੈ ਸਕਿਆ ਹੈਗਾ ਇੱਕ। ਇਹ ਗੱਲਾਂ ਆ ਜਾਂਦੀਆਂ ਨੇ। ਦੂਜੇ ਨੇ ਫੋਟੋ ਪਾਈ ਆ, ਮੈਂ ਵੀ ਆਈਫੋਨ ਨਾਲ ਪਾਉਣੀ ਆ, ਮੈਨੂੰ ਵੀ ਲੈਣਾ ਪੈਣਾ। ਸਿਰਫ ਇਸ ਮਜਬੂਰੀ ਕਰਕੇ ਸਾਰੇ ਜਵਾਕ ਆਈਫੋਨ ਲੈਂਦੇ ਨੇ। ਅਤੇ ਉੱਪਰੋਂ ਜਦੋਂ ਕੋਈ ਦੋਸਤ ਰਿਸ਼ਤੇਦਾਰ ਸਟੇਟਸ ਪਾਉਂਦਾ ਨਾ ਕਿ ਹਾਂ ਉਹ ਬੰਦਾ ਜਿਹੜਾ ਕੈਨੇਡਾ ਗਿਆ ਪਰ ਆਈਫੋਨ ਨਹੀਂ ਭੇਜ ਰਿਹਾ ਹੈਗਾ, ਫਿਰ ਉਹ ਗੱਲਾਂ ਉਹਨਾਂ ਨੂੰ ਹੋਰ ਚੁੱਭਦੀਆਂ ਨੇ ਕਿ ਮੈਂ ਤਾਂ ਆਪਦਾ ਖਰਚਾ ਨਹੀਂ ਹਜੇ ਪੂਰਾ ਹੋਇਆ, ਹਜੇ ਹੁਣ ਲਿਆ, ਹਜੇ ਦੋ ਸਾਲ ਦਾ ਖਰਚਾ ਭਰਨਾ। ਇਹ ਨਹੀਂ ਪਤਾ ਭਰੋਸਾ ਹੈਗਾ ਕਿ ਦੋ ਸਾਲ ਬੰਦੇ ਨੂੰ ਕੰਮ ਮਿਲਦਾ ਵੀ ਰਹੂਗਾ ਕਿ ਨਹੀਂ ਮਿਲਦਾ ਰਹੂਗਾ। ਇੱਥੇ ਤਾਂ ਪੀਆਰਾਂ ਕਰਕੇ ਬੜਾ ਰੌਲਾ ਪੈ ਰਿਹਾ। ਅਤੇ ਦੋ ਹੁਣ ਜਿਹੜਾ ਅੱਜ ਕੱਲ੍ਹ ਚੱਲ ਰਿਹਾ ਉੱਥੇ ਛੇ ਛੇ ਮਹੀਨੇ ਹੋ ਗਏ, ਅੱਠ ਮਹੀਨੇ ਹੋ ਗਏ, ਕੰਮ ਨਹੀਂ ਮਿਲ ਰਿਹਾ ਹੈਗਾ। ਕਈ ਜਵਾਕਾਂ ਤਾਂ ਇਹ ਹੈ ਕਿ ਕੈਨੇਡਾ ਆਉਣ ਸਾਰ ਆਈਫੋਨ ਤਾਂ ਲੈ ਲਿਆ, ਪਰ ਉਦੋਂ ਉਹਨਾਂ ਨੂੰ ਕੰਮ ਨਹੀਂ ਮਿਲਿਆ ਹੈਗਾ। ਆਈਫੋਨ ਦੀਆਂ ਕਿਸ਼ਤਾਂ ਜੀ ਆਈ ਸੀ 'ਚੋਂ ਕੱਟ ਰਹੇ ਨੇ ਜਿਹੜੀਆਂ ਇੰਡੀਆ ਤੋਂ ਪੈਸੇ ਆਏ ਨੇ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਖਰਚੇ ਨੇ ਜੋ ਅੱਜ ਕੱਲ੍ਹ ਝੱਲਣੇ ਬਹੁਤ ਔਖੇ ਨੇ। ਹਾਂ, ਮੈਂ ਇਹ ਨਹੀਂ ਕਹਿੰਦਾ ਕਿ ਤੁਹਾਨੂੰ ਸਹੀ ਗੱਲ ਦੱਸਾਂ, ਜੋ ਕੈਨੇਡਾ 'ਚ ਪਹਿਲਾਂ ਆਏ ਨੇ ਉਹਨਾਂ ਦਾ ਗੁਜ਼ਾਰਾ ਬਹੁਤ ਵਧੀਆ ਹੋਇਆ ਹੈ ਨਾ, ਕਹਿ ਸਕਦੇ ਹਾਂ ਕਿ ਹਾਂ ਇੱਕ ਸ਼ੁਕਰਗੁਜ਼ਾਰ ਹੋਣਾ ਚਾਹੀਦਾ canada ਦਾ ਕਿ ਉਹਨਾਂ ਦੇ ਘਰ ਦੇ ਹਾਲਾਤ ਵੀ ਠੀਕ ਹੋਏ, ਬਹੁਤ ਵਧੀਆ ਗੱਲ ਆ। ਪਰ ਅੱਜ ਦੇ ਟਾਈਮ ਦੇ ਵਿੱਚ ਹਾਲਾਤ ਡਿਫਰੈਂਟ ਨੇ। ਪਰ ਇਹ ਵੀ ਨਹੀਂ ਮੈਂ ਕਹਿੰਦਾ ਕਿ ਐਵੇਂ ਹੀ ਰਹਿਣਗੇ, ਸਰਕਾਰਾਂ ਥੋੜ੍ਹੇ ਕਰਪਟ ਨੇ। ਪਰ ਦੇਖੋ ਜੇ ਸਰਕਾਰ ਬਦਲਦੀ ਹੈ ਇਸ ਤੋਂ ਬਾਅਦ, ਮੈਨੂੰ ਇਹ ਲੱਗਦਾ ਕਿ ਵੀ ਹਾਂ ਦੋ ਤਿੰਨ ਸਾਲ ਤੱਕ canada ਦੇ ਹਾਲਾਤ ਠੀਕ ਹੋ ਜਾਣਗੇ ਅਤੇ ਉਵੇਂ ਹੀ ਹੋ ਜਾਊਗਾ ਕਿ ਬੰਦਿਆਂ ਦੀ ਕਮਾਈ ਵੀ ਹੋਊਗੀ ਅਤੇ ਉਹ ਖਰਚਾ ਵੀ ਪ੍ਰੋਪਰ ਕਰ ਸਕਣਗੇ। ਚਲੋ ਇਸ ਵੀਡੀਓ ਦੇ ਵਿੱਚ ਮੈਂ ਸਿਰਫ ਇੰਨੀਆਂ ਕੁ ਕੁਛ ਦੋ ਚਾਰ ਤੁਹਾਡੇ ਨਾਲ ਗੱਲਾਂ ਕਰਨੀਆਂ ਸੀ। ਜਿਹੜੇ ਵੀ ਮੇਰੇ ਦੋਸਤ ਮਿੱਤਰ ਭੈਣ ਭਰਾਵਾਂ ਨੇ ਇਹ ਵੀਡੀਓ ਨੂੰ ਇੱਥੇ ਤੱਕ ਦੇਖਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣਾ ਕੋਈ ਸਲਾਹ ਮਸ਼ਵਰਾ ਦੇਣਾ ਤਾਂ ਤੁਸੀਂ ਵੀਡੀਓ ਦੇ ਵਿੱਚ comment ਜ਼ਰੂਰ ਕਰੋ, ਕੋਈ ਜਾਂ ਫਿਰ ਮਸ਼ਵਰਾ ਨਹੀਂ ਦੇਣਾ ਚਲੋ it's okay, ਪਰ ਸਾਨੂੰ ਹੌਸਲਾ ਦੇਣ ਵਾਸਤੇ comment ਦੇ ਵਿੱਚ ਕੋਈ ਦਿਲ ਵੀ comment ਕਰ ਦਿਓ ਨਾ, ਸਾਨੂੰ ਬੜਾ ਹੌਸਲਾ ਹੋਊਗਾ ਅਤੇ ਐਵੇਂ ਦੀ ਵੀਡੀਓ ਅਸੀਂ ਹੋਰ ਲੈ ਕੇ ਆਵਾਂਗੇ। ਇਸ ਦੇ ਵਿੱਚ ਹੁਣ ਇੱਕ ਗੱਲ ਤੁਹਾਨੂੰ ਮੈਂ ਹੋਰ ਪਹਿਲਾਂ ਤੋਂ ਦੱਸ ਰਿਹਾ ਕਿ ਇਸ ਚੈਨਲ 'ਤੇ ਮੈਂ ਸਿਰਫ ਹੁਣ canada ਦੀ ਵੀਡੀਓ ਨਹੀਂ, ਕੁਛ ਇੰਡੀਆ ਦੇ ਮੁੱਦਿਆਂ ਦੀ ਵੀਡੀਓ ਵੀ ਹੀ ਪਾਊਂਗਾ। ਤੁਸੀਂ ਉਹਨਾਂ ਵੀਡੀਓ ਨੂੰ ਵੀ ਦੇਖਿਓ ਅਤੇ ਉਹਨਾਂ ਨੂੰ ਵੀ ਓਨਾ ਹੀ ਸਪੋਰਟ ਕਰਿਓ ਅਤੇ ਸਾਰਿਆਂ ਦਾ।